ਇਹ ਬਹੁਤ ਜ਼ਿਆਦਾ ਮੰਦਭਾਗੀ, ਹਰ ਇੱਕ ਦੇ ਦਿਲ ਨੂੰ ਵਲੂੰਧਰਨ ਵਾਲੀ ਘਟਨਾ ਹੋਈ। ਬੱਚੇ, ਬੱਚੀਆਂ, ਧੀਆਂ, ਭੈਣਾਂ ਸਾਡੀ ਪੰਜਾਬ ਦੀ ਇੱਕ ਸਾਈਕੀ ਆ, ਪਰ ਸਿੱਖੀ 'ਚ ਵੀ ਆ ਵੀ ਅਸੀਂ ਹਰ ਇੱਕ ਭੈਣ ਨੂੰ ਭੈਣ ਮੰਨਦੇ ਆ, ਧੀ ਮੰਨਦੇ ਆ, ਬੱਚੀ ਮੰਨਦੇ ਆ। ਇਹ ਜਲੰਧਰ ਦੇ ਵਿੱਚ ਜੋ ਵੀ ਬਹੁਤ ਮਾੜੀ ਘਟਨਾ ਹੋਈ, ਜੋ ਇੱਕ ਦਰਿੰਦੇ ਬੰਦੇ ਨੇ ਦਰਿੰਦਗੀ ਕਰਕੇ ਬੱਚੀ ਨੂੰ ਖਤਮ ਕੀਤਾ, ਇਹਦੀ ਜਿੰਨੀ ਨਿਖੇਧੀ ਕੀਤੀ ਜਾਵੇ ਉਨੀ ਘੱਟ ਆ, ਔਰ ਇਹੋ ਜਿਹੇ ਦਰਿੰਦੇ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ। ਸਿੱਖੀ ਜਿਹੜੀ ਆ ਕਦੀ ਕਿਸੇ ਨੂੰ ਬਚਾਉਂਦੀ ਨਹੀਂ ਆ। ਬਿਲਕਿਸ ਬਾਨੋ ਦੇ ਕਾਤਲ ਛੱਡੇ ਗਏ, ਉਹਨਾਂ ਦਾ ਸਵਾਗਤ ਹੋਇਆ, ਔਰ ਅਸੀਂ ਸਾਰੀ ਸਿੱਖ ਕੌਮ, ਇਹ ਜਿਹੜਾ ਦਰਿੰਦਾ, ਸਾਰੀ ਕੌਮ ਦੀ ਮੰਗ ਆ ਵੀ ਇਹਨੂੰ ਫਾਂਸੀ ਦੀ ਸਜ਼ਾ ਹੋਵੇ, ਤਾਂ ਕਿ ਅੱਗੇ ਤੋਂ ਇਹੋ ਜਿਹਾ ਜਿਹੜਾ ਜ਼ੁਲਮ ਆ, ਤਸ਼ੱਦਦ ਦਾ ਨਾ ਹੋਵੇ। ਇਹੋ ਜਿਹੇ ਬੰਦਿਆਂ ਨੂੰ ਸਖਤ ਸਜ਼ਾਵਾਂ ਹੋਣਗੀਆਂ ਤੇ ਇਹ ਰੁਕਣਗੇ, ਨਹੀਂ ਤੇ ਆਪਾਂ ਸਭ ਜਾਣਦੇ ਹਾਂ ਵੀ ਸਮਾਜ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਹੁਣ ਬਹੁਤ ਜ਼ਿਆਦਾ ਵਾਪਰਨ ਲੱਗ ਪਈਆਂ। ਤਾਂ ਇੱਕ ਤੇ ਅਸੀਂ ਸਰਕਾਰ ਦੇ ਕੋਲੋਂ, ਅਦਾਲਤ ਦੇ ਕੋਲੋਂ ਕਹਿੰਦੇ ਵੀ ਇਹਨੂੰ ਫਾਸਟ ਟਰੈਕ ਤੇ ਲਿਆ ਕੇ ਛੇਤੀ ਤੋਂ ਛੇਤੀ ਫਾਂਸੀ ਦਿੱਤੀ ਜਾਵੇ, ਤਾਂ ਕਿ ਸਮਾਜ ਨੂੰ ਸੁਨੇਹਾ ਜਾਵੇ, ਮਿਸਾਲੀ ਸਜ਼ਾ, ਵੀ ਦਰਿੰਦਗੀ ਜਿਹੜੀ ਆ ਉਹ ਪ੍ਰਵਾਨ ਨਹੀਂ ਆ, ਉਹ ਕੋਈ ਵੀ ਕਰਨ ਵਾਲਾ ਹੋਵੇ, ਉਹ ਕਿਸੇ ਨਾਲ ਵੀ ਕਰੇ।
ਮਿਸਾਲੀ ਸਜ਼ਾ,
ਦੂਜੀ ਗੱਲ, ਮੈਨੂੰ ਪਰਿਵਾਰ ਨੇ ਦੱਸਿਆ ਅੰਦਰ, ਉਹ ਤੁਹਾਨੂੰ ਵੀਡੀਓ ਜਾਰੀ ਵੀ ਕਰ ਦਾਂਗੇ ਭਈ ਉਦੋਂ ਜਦੋਂ ਪਤਾ ਲੱਗਾ ਪਰਿਵਾਰ ਨੇ ਤੁਰੰਤ ਭਾਲ ਕੀਤੀ ਆ ਬੱਚੀ ਦੀ, ਔਰ ਪਰਿਵਾਰ ਨੂੰ ਪਤਾ ਹੈ ਵੀ ਉੱਥੇ ਮਿਲਣ ਗਈ ਉਹਦੀ ਸਹੇਲੀ ਸੀ ਉੱਥੇ, ਤੇ ਪੁਲਿਸ ਵਾਲੇ ਵੀ ਚਾਰ ਕੁ ਮੁਲਾਜ਼ਮ ਆਏ ਆ ਤੇ ਉਹ ਅੰਦਰ ਗਏ, ਕਹਿੰਦੇ ਵੀ ਉੱਥੇ ਨਹੀਂ ਹੈਗੀ ਬੱਚੀ, ਅਸੀਂ ਤਲਾਸ਼ੀ ਕਰ ਲਈ ਆ, ਚਾਹ ਪੀ ਕੇ ਆ ਗਏ ਆ। ਉਹ ਜਿਹੜੇ ਸੰਬੰਧਿਤ ਅਧਿਕਾਰੀ ਦੋ ਦੇ ਵਿਸ਼ੇਸ਼ ਨਾਮ ਇੱਥੇ ਲੈ ਗਏ ਦੋ ਜਣਿਆਂ ਦਾ, ਉਹ ਜਿਹੜੇ ਆ ਉਹ ਬਰਖਾਸਤ ਹੋਣੇ ਚਾਹੀਦੇ ਆ। ਸ਼ਾਇਦ ਹੋ ਸਕਦਾ ਵੀ ਉਹ ਥੋੜੀ ਜਿਹੀ ਉਦੋਂ ਸਖਤੀ ਵਰਤ ਲੈਂਦੇ ਤੇ ਬੱਚੀ ਦੀ ਜਾਨ ਬਚ ਜਾਂਦੀ, ਉਹ ਅੱਜ ਸਾਡੇ ਵਿੱਚ ਹੁੰਦੀ। ਇਸ ਮਾਮਲੇ ਦੇ ਵਿੱਚ ਕੋਈ ਢਿਲਾਈ ਕਿਵੇਂ ਵਰਤ ਸਕਦੇ ਹਾਂ ਆਪਾਂ, ਜਦੋਂ ਬੱਚੀ ਦਾ ਹੀ ਮਸਲਾ ਹੈ, ਤੇ ਉਹ ਬਰਖਾਸਤ ਹੋਣੇ ਚਾਹੀਦੇ। ਮੈਂ ਡੀਜੀਪੀ ਪੰਜਾਬ, ਮੁੱਖ ਮੰਤਰੀ ਪੰਜਾਬ ਨੂੰ ਵੀ ਕਹਿਣਾ ਵੀ ਲਾਅ ਐਂਡ ਆਰਡਰ ਵੇਖਣਾ ਤੁਹਾਡਾ ਫਰਜ਼ ਆ, ਔਰ ਜਿਨ੍ਹਾਂ ਨੇ ਅਣਗਹਿਲੀ ਕੀਤੀ ਆ, ਅਣਗਹਿਲੀ ਆਪਾਂ ਇਹਨੂੰ ਕਵਾਂਗੇ, ਉਹ ਸੰਬੰਧਿਤ ਅਧਿਕਾਰੀ ਜਿਹੜੇ ਉਹ ਬਰਖਾਸਤ ਹੋਣੇ ਚਾਹੀਦੇ ਆ ਔਰ ਸਸਪੈਂਡ ਹੋਣੇ ਚਾਹੀਦੇ ਆ।
ਜਨਤਕ ਨਹੀਂ ਕੀਤਾ ਵਜ੍ਹਾ। ਤੇ ਇਸ ਲਈ ਮੈਂ ਇੱਕ ਅੱਜ ਕਹਿਣਾ ਚਾਹੁੰਦਾ, ਗੁਰੂ ਘਰ ਦਾ ਕੀਰਤਨੀਆ, ਸਿੱਖ ਸਦਭਾਵਨਾ ਦਲ ਵੱਲੋਂ, ਸ਼ੇਰੇ ਪੰਜਾਬ ਦਲ ਵੱਲੋਂ, ਸ਼ੇਰੇ ਪੰਜਾਬ ਸੇਵਾ ਕੇਂਦਰ ਵੱਲੋਂ, ਇਹ ਸਾਰੇ ਵੀਰਾਂ ਵੱਲੋਂ, ਪੰਥ ਵੱਲੋਂ, ਸੰਗਤ ਵੱਲੋਂ ਇੱਥੇ ਚਾਹੀਦਾ ਸੀ ਤੁਰੰਤ ਮੁੱਖ ਮੰਤਰੀ ਸਾਹਿਬ ਆ ਕੇ ਵੇਖਦੇ। ਸਾਢੇ ਤਿੰਨ ਸੌ ਸਾਲ ਗੁਰੂ ਤੇਗ ਬਹਾਦਰ ਸਾਹਿਬ ਦਾ ਮਨਾ ਰਹੇ ਹੋ ਤੇ ਅੱਜ ਸੋ ਕਿਉ ਮੰਦਾ ਆਖੀਏ ਵਾਲੀ ਕਹਾਣੀ ਕਿੱਥੇ ਕੁ ਕੜੀ ਹੈ? ਧੀਆਂ ਦੇ ਕਤਲ, ਭੈਣਾਂ ਨਾਲ ਫਰੇਬ, ਪਤਨੀਆਂ ਨੂੰ ਤਲਾਕ ਤੇ ਮਾਵਾਂ ਨੂੰ ਰੋਲਣਾ, ਇਹ ਪੰਜਾਬ ਤੇ ਸਿੱਖਾਂ ਦਾ ਫਲਸਫਾ ਨਹੀਂ ਹੈ।
ਤੇ ਅੱਜ ਆਪਣੇ ਫਲਸਫੇ ਨੂੰ ਪਛਾਣੋ। ਇਹ ਸ਼ਰਮਸ਼ਾਰ ਮਨੁੱਖਤਾ ਵੀ ਹੋਈ, ਸ਼ਰਮਸ਼ਾਰ ਦੇਸ਼ ਦਾ ਕਾਨੂੰਨ ਵੀ ਹੋਇਆ। ਪੂਰੀ ਦੁਨੀਆ 'ਚ ਤੁਹਾਡੇ ਤੇ ਹੱਸਦੇ ਹੋਣਗੇ, ਅਮਰੀਕਾ, ਕੈਨੇਡਾ, ਫਾਈਵ ਆਈਜ਼ ਜਿਹਨੂੰ ਵਰਲਡ ਕਹਿੰਦੇ ਆ, ਵੀ ਆਹ ਭਾਰਤ ਦਾ ਕਾਨੂੰਨ ਜੇ ਤੇ ਆ ਉੱਥੇ ਦਾ ਸਿਸਟਮ ਜੇ। ਉਹ ਬੰਦਾ ਇੰਜ ਕਰ ਗਿਆ ਤੇ ਵਾਰੇ ਜਾਈ ਉਹਨਾਂ ਪੁਲਸੀਆਂ ਦੇ ਜਿਹੜੇ ਇੱਥੇ ਉਹਨੂੰ ਫੜਨ ਦੀ ਬਜਾਏ ਸਵੇਰੇ ਛੇ ਵਜੇ ਤੱਕ ਪ੍ਰੈਸ਼ਰ ਬਣਾਉਂਦੇ ਰਹੇ, ਐਫ ਆਈ ਆਰ ਇੰਜ ਨਹੀਂ ਇੰਜ ਲਿਖੋ। ਜੇ ਪੁਲਿਸ ਵਾਲਿਆਂ ਵਿੱਚ ਵੀ ਆਤਮਾ ਨਾਂ ਦੀ ਕੋਈ ਚੀਜ਼ ਹੁੰਦੀ, ਭਾਈ ਬੇਅੰਤ ਸਿੰਘ ਸਤਵੰਤ ਸਿੰਘ ਬਣ ਕੇ ਜ਼ਰੂਰ ਕਹਿੰਦੇ ਅੱਧਾ ਘੰਟਾ ਕੈਮਰੇ ਬੰਦ ਕਰੋ ਔਰ ਰੀਝ ਲਾਓ ਇਸ ਦਰਿੰਦੇ ਤੇ, ਬਾਅਦ ਚ ਦੇਖਾਂਗੇ ਇਹਦਾ ਕੇਸ ਕੀ ਬਣਾਉਣਾ। ਇਹ ਪੁਲਿਸ ਨੂੰ ਵੀ ਅੱਜ ਇੱਥੇ ਆਪਣੀ ਜ਼ਿੰਮੇਵਾਰੀ ਬਣਦੀ ਸੀਗੀ ਤੇ ਸਰਕਾਰ ਨੂੰ ਇਹ ਵੀ ਕਵਾਂਗੇ, ਜਿਹੜੇ ਪੁਲਿਸ ਵਾਲੇ ਨਿਆਂ ਉਹਨਾਂ ਨਿਆਂ ਨਾ ਕਰਕੇ ਇਹਨੂੰ ਲਮਕਾਇਆ, ਇਹਨੂੰ ਕੱਜਣ ਦਾ ਯਤਨ ਕੀਤਾ, ਕੁਝ ਹੀ ਹਰਕਤ ਕੀਤੀ, ਉਹਨਾਂ ਨੂੰ ਡਿਸਮਿਸ ਕਰਕੇ ਉਹਨਾਂ ਤੇ ਵੀ ਧਾਰਾ ਤਿੰਨ ਸੌ ਸੱਤ ਲਾ ਕੇ ਉਹਨਾਂ ਨੂੰ ਅੰਦਰ ਕੀਤਾ ਜਾਏ। ਇਹ ਬੰਦੇ ਪੁਲਿਸ 'ਚ ਰੱਖਣ ਵਾਲੇ ਨਹੀਂ ਆ ਵੀ ਕਿਸੇ ਦੀ ਧੀ ਮਾਰ ਕੇ ਅੰਦਰ ਬੰਦ ਕੀਤੀ ਹੋਵੇ ਤੇ ਤੁਸੀਂ ਉੱਥੇ ਚਾਹ ਤੇ ਕੋਲਡ ਡਰਿੰਕ ਪੀ ਕੇ ਬਾਹਰ ਨਿਕਲ ਜਾਓ ਹੱਸਦੇ ਤੇ ਕਹੋ ਅੰਦਰ ਕੱਖ ਨਹੀਂ ਹੋਇਆ ਹੋਇਆ। ਇੱਥੇ ਦੇ ਸੀਪੀ ਨੇ ਬਾਅਦ ਦੇ ਵਿੱਚ ਆ ਕੇ, ਤੇ ਉਹ ਕਿਹੜੀ ਬੀਬੀ ਸੀ ਹੋਰ ਜਿਹਨੇ ਬਾਅਦ ਚ ਆ ਕੇ ਗੱਲ ਕੀਤੀ ਜੇ ਪੁਲਿਸ ਵਾਲਿਆਂ ਵਿੱਚੋਂ, ਹਾਂ ਮੈਡਮ ਜਿਹੜੀ ਏਡੀਸੀਪੀ, ਉਹਨੇ ਆ ਕੇ ਇੱਥੇ ਆ ਕੇ ਉਹ ਜੈਨ ਮੈਡਮ ਜਿਹੜੀ, ਉਹਨੇ ਆ ਕੇ ਸੀਪੀ ਸਾਹਿਬ ਨੇ ਬਾਅਦ ਚ ਗੱਲ ਕੀਤੀ ਹੈ।
ਏਡੀਸੀਪੀ ਮੈਡਮ ਸੀ।
ਪਰ ਜਿਹੜੇ ਥੱਲੇ ਵਾਲੇ ਸੀ ਮੌਕੇ ਤੇ ਜਿੰਨਾ ਸਾਰੀ ਰਿਪੋਰਟ ਦੇਣੀ ਹੈ, ਉਹ ਗੁੰਮਰਾਹ ਕਰ ਰਿਹਾ। ਇਸ ਲਈ ਉਹਨਾਂ ਤੇ ਵੀ ਬਣਦੀ ਢੁਕਵੀਂ ਕਾਰਵਾਈ ਹੋਵੇ, ਅੱਗੇ ਤੋਂ ਇੰਜ ਨਾ ਵਾਪਰੇ। ਜੇ ਰੋਕਣਾ ਚਾਹੁੰਦੇ ਹੋ ਤੇ ਕਾਂ ਮਾਰ ਕੇ ਟੰਗਣਾ ਪਊ, ਜਿਵੇਂ ਸੰਤ ਜਰਨੈਲ ਸਿੰਘ ਉਹਨਾਂ ਨੇ ਚੌਵੀ ਘੰਟਿਆਂ ਚ ਲਿਆ ਕੇ ਕੁੜੀ ਚੁੱਕਣ ਵਾਲੇ ਨੂੰ ਬੋਰੀ ਚ ਪਾਤਾ ਸੀਗਾ। ਔਰ ਜਿੰਨਾ ਚਿਰ ਜਰਨੈਲ ਸਿੰਘ ਰਿਹਾ ਓਨਾ ਚਿਰ ਕਿਸੇ ਦੀ ਹਿੰਮਤ ਨਹੀਂ ਸੀ ਕਿਸੇ ਧੀ ਦੇ ਸਿਰ ਤੋਂ ਕੋਈ ਲੀੜਾ ਖਿੱਚ ਜਾਏ। ਸਿਰ ਲੈ ਜੇ ਵੱਖਰੀ ਗੱਲ, ਪਰ ਇੰਨੀ ਹਿੰਮਤ ਨਹੀਂ ਸੀ ਪਈ। ਬੁੱਧ ਸਿੰਘ ਵਾਲਿਆਂ ਨੇ ਈਸਾਈ ਬੱਚੀਆਂ ਦਾ ਜਦੋਂ ਉੱਥੇ ਬਚਾ ਕੇ ਘਰ ਭੇਜੀਆਂ, ਅੱਜ ਤੱਕ ਉਹ ਈਸਾਈ ਭਰਾ ਯਾਦ ਕਰਦੇ ਨੇ ਕਿ ਸਾਡੀਆਂ ਬੱਚੀਆਂ ਫਤਿਹ ਸਿੰਘ ਬਾਬੇ ਦੇ ਵਾਰਸਾਂ ਨੇ ਵਾਪਸ ਲਿਆ ਕੇ ਦਿੱਤੀਆਂ ਬਾ ਇੱਜ਼ਤ। ਇਹ ਪੰਜਾਬ ਦਾ ਇਤਿਹਾਸ ਹੈ। ਬਾਬਾ ਜੱਸਾ ਸਿੰਘ ਆਹਲੂਵਾਲੀਆ, ਉਹ ਕਿੰਨੀਆਂ ਬਹੂ ਬੇਟੀਆਂ ਬਾਈ ਸੌ ਉਹ ਮੁਗਲੀਆਂ ਸਲਤਨਤ ਤੋਂ ਛਡਾ ਕੇ ਘਰੇ ਛੱਡ ਕੇ ਆਉਂਦੇ ਆ। ਇਹ ਤੁਹਾਡਾ ਪੰਜਾਬੀਓ ਇਤਿਹਾਸ ਹੈ। ਤੇ ਅੱਜ ਪੰਜਾਬ ਦੇ ਮੋਹਕਮ ਚੰਦ, ਅਜੀਜ਼ੁਦੀਨ, ਹਰੀ ਸਿੰਘ ਨਲੂਏ ਇਕੱਠੇ ਹੋਣ ਤਾਂ ਕਿ ਭਵਿੱਖ ਵਿੱਚ ਕਿਸੇ ਦੀ ਬੱਚੀ ਨਾ ਇੰਜ ਨਾ ਵਾਪਰੇ।
ਸਰਕਾਰ ਦੇ ਨੁਮਾਇੰਦੇ ਹੋਣੀ ਆਏ ਸੀ, ਕਹਿੰਦੇ ਕਾਰਵਾਈ ਕੀਤੀ ਜਾਵੇਗੀ, ਜਲਦੀ ਉਹਨਾਂ ਨੂੰ ਡਿਸਮਿਸ ਕੀਤਾ ਜਾਵੇਗਾ, ਪਰ ਜਿਹੜੀ ਕਾਰਵਾਈ ਬਣਦੀ ਹੈ ਉਹ ਕਰਨ ਦੀ ਗੱਲ ਨਹੀਂ ਕਰ ਰਹੇ। ਕੀ ਲੱਗਦਾ ਤੁਹਾਨੂੰ?
ਜੇ ਸਰਕਾਰ ਨੇ ਇਨਸਾਫ ਦੀ ਜਗ੍ਹਾ ਮੁਆਵਜ਼ਿਆਂ ਦੀ ਕਰਤੂਤ ਕੀਤੀ, ਤਾਂ ਇਹ ਬਿਲਕੁਲ ਨਹੀਂ ਬਖਸ਼ੀ ਜਾਣੀ। ਇਹਦਾ ਹਿਸਾਬ ਫਿਰ ਸਿੱਖ ਆਪੇ ਕਰ ਲੈਣਗੇ। ਫਿਰ ਸਰਕਾਰ ਦੱਸਦੇ ਵੀ ਉਹਦੇ ਪੱਲੇ ਕੱਖ ਨਹੀਂ ਆ। ਤੇ ਪੰਜਾਬ ਦਾ ਸਿਸਟਮ, ਲਾ ਐਂਡ ਆਰਡਰ, ਇੱਥੇ ਗੈਂਗਵਾਰ ਕਿੰਨਾ ਕੁ ਤੇ ਕਿੱਥੋਂ ਤੱਕ ਚਲਿਆ ਗਿਆ, ਫਿਰ ਸਾਫ਼ ਹੈ ਵੀ ਇੱਥੇ ਕਾਨੂੰਨ ਨਾਂ ਦੀ ਕੋਈ ਚੀਜ਼ ਨਹੀਂ। ਅਗਰ ਸਰਕਾਰ ਨੇ ਇੱਥੇ ਵੀ ਇਹ ਮੁਆਵਜ਼ੇ ਦੀ ਗੱਲ ਕੀਤੀ ਜਾਂ ਇਹਨੂੰ ਢਿੱਲੇ ਪਾਉਣ ਦੀ ਗੱਲ ਕੀਤੀ, ਤੇ ਫਿਰ ਇਹਦਾ ਫੈਸਲਾ ਜਿਹੜਾ ਫਿਰ ਪੰਥ ਆਪੇ ਕਰੂਗਾ, ਉਹ ਕੀ ਹੋਊਗਾ ਆਉਣ ਵਾਲਾ ਸਮਾਂ ਦੱਸੂ।
ਤੇ ਇੱਕ ਗੱਲ ਹੋਰ ਬਾਬਾ ਜੀ, ਅਹ ਜਿੱਦਾਂ ਵੀ ਉਹਨਾਂ ਨੇ ਅੰਮ੍ਰਿਤ ਛਕਿਆ ਹੋਇਆ ਸੀ ਤੇ ਅੰਮ੍ਰਿਤ ਛਕਿਆ ਤੇ ਜਿੱਦਾਂ ਅਹ, ਛਕਣ ਜਾਂਦੇ ਆ ਤੇ ਦੱਸਦੇ ਉਹਦਾ ਪਿਛਲਾ ਵੀ ਕ੍ਰਿਮੀਨਲ ਰਿਕਾਰਡ ਸੀ, ਤੇ ਅੰਮ੍ਰਿਤ ਛਕਾਣ ਵੇਲੇ ਕੋਈ ਇਦਾਂ ਦਾ ਸਿਸਟਮ ਬਣਨਾ ਚਾਹੀਦਾ ਤਾਂ ਕਿ ਜਿਹੜਾ ਬਈ ਅਹ, ਬ- ਪੰਥ ਨੂੰ ਸ਼ਰਮਸਾਰ ਨਾ ਹੋਣਾ ਪਏ।
ਬਿਲਕੁਲ ਜੀ, ਹੁਣ ਉਹ ਬੰਦਾ ਕ੍ਰਿਸਚੀਅਨ ਸੀ ਉਹ ਤੇ ਨੌਕਰੀ ਲੈਣ ਲਈ ਉਹਨੇ ਪੱਗ ਬੰਨੀ ਤੇ ਕਿਰਪਾਨ ਪਾ ਲਈ ਤੇ ਪੱਗ ਵਾਲੇ ਰਾਮ ਰਹੀਮ ਨੂੰ ਵੀ ਤੁਸੀਂ ਸਿੱਖ ਕਹਿ ਦੋਗੇ ਤੇ ਤੁਹਾਡੀ ਗਲਤੀ ਆ, ਸਾਡੀ ਨਹੀਂ।
ਹਾਂਜੀ। ਜੀ।
ਪੱਗ ਤੇ ਉਹ ਬਿਆਸੇ ਵਾਲਾ ਵੀ ਬੰਨੀ ਫਿਰਦਾ, ਪਰ ਸਿੱਖ ਥੋੜਾ ਉਹ। ਪੱਗ ਹੋਰ ਵੀ ਬੰਨੀ ਫਿਰਦੇ ਆ, ਉਹ ਸਿੱਖ ਨਹੀਂ ਆ। ਸਿੱਖ ਉਹੀ ਹੈ ਜਿਹੜਾ ਗੁਰੂ ਦੀ ਰਹਿਣੀ ਕਹਿਣੀ ਬਹਿਣੀ ਸਹਿਣੀ ਚ ਪਰਪੱਕ ਹੈ। ਤੇ ਜਿਹੜੀ ਤੁਹਾਡੀ ਗੱਲ ਹੈ ਇਹ ਬੜੀ ਪਾਏਦਾਰ ਹੈ। ਅੱਜ ਉਹ ਜਥੇਦਾਰ ਘੂਕ ਸੁੱਤੇ ਹੋਏ ਆ। ਜੇ ਹੁੰਦਾ ਜੱਸਾ ਸਿੰਘ ਆਹਲੂਵਾਲੀਆ ਤੇ ਜ਼ਰੂਰ ਇਹ ਗੱਲ ਕਰਦਾ, ਪਰ ਭਵਿੱਖ ਵਿੱਚ ਅਸੀਂ ਇਸ ਲਈ ਲੜ ਰਹੇ ਹਾਂ ਵੀ ਜਿਹੜੇ ਬੰਦੇ ਦੀ ਆਇਡੈਂਟੀਟੀ ਬਣ ਗਈ, ਪਾਸਪੋਰਟ ਬਣ ਗਿਆ, I card ਬਣ ਗਿਆ, ਆਧਾਰ ਕਾਰਡ ਬਣ ਗਿਆ, ਅਗਰ ਉਹ ਲਾਅ ਐਂਡ ਆਰਡਰ ਦੇ ਖਿਲਾਫ ਜਾਂਦਾ ਹੈ ਤੇ ਸਰਕਾਰ ਤੁਰੰਤ ਉਹਦੇ ਦਸਤਾਵੇਜ਼ ਰੱਦ ਕਰ ਦਿੰਦੀ ਹੈ। ਤੇ ਇਹ ਜਿਹੜੇ ਨੀਲੀਆਂ ਪੱਗਾਂ ਬੰਨ੍ਹ ਕੇ ਮਸੰਦ ਬੈਠੇ ਨੇ, ਮੈਂ ਇਹਨਾਂ ਨੂੰ ਵੀ ਕਹਿਣਾ ਚਾਹੁੰਦਾ ਹਾਂ, ਅਜੇ ਵੀ ਬੰਦੇ ਦੇ ਪੁੱਤ ਬਣੋ, ਲੋਕਾਂ ਦੀਆਂ ਛਡਾ ਕੇ ਲਿਆਉਣ ਵਾਲੇ ਅੱਜ ਤੁਹਾਡੀਆਂ ਨਾਲੇ ਹੋ ਰਿਹਾ। ਤੇ ਅੱਜ ਜਥੇਦਾਰਾਂ ਨੂੰ ਤੁਰੰਤ ਇਹਦੇ ਤੇ ਫੈਸਲਾ ਲੈਣਾ ਬਣਦਾ ਹੈ। ਜਿਨ੍ਹਾਂ ਦੇ ਨਾਮਾਂ ਨਾਲ ਸਿੰਘ ਤੇ ਕੌਰ ਲਿਖਦੇ ਨੇ, ਉਹ ਆਧਾਰ ਕਾਰਡ, ਉਹਨਾਂ ਦਾ I card Akal Takht ਬਣਾਊ। ਅਗਰ ਕਿਸੇ ਦੀ ਕੋਈ ਗਲਤੀ ਆਈ ਤੇ ਸਜ਼ਾ ਮੁਕਰਰ ਵੀ ਅਕਾਲ ਤਖਤ ਕਰੂ। ਕਰੂ ਕਿਹੜੀ? ਜਿਹੜੇ ਫਿਰ ਅਕਾਲੀ ਫੂਲਾ ਸਿੰਘ ਕਰਿਆ ਕਰਦੇ ਸਨ, ਜਾਂ ਸਾਡੇ ਵੱਡਿਆਂ ਨੇ, ਬਾਬਾ ਜੱਸਾ ਸਿੰਘ ਰਾਮਗੜੀਆਂ ਨੇ, ਜੱਸਾ ਸਿੰਘ ਆਹਲੂਵਾਲੀਆਂ ਨੇ, ਬੰਦਾ ਸਿੰਘ ਬਹਾਦਰ ਬਾਬਿਆਂ ਨੇ ਕੀਤੀਆਂ, ਉਹ ਕਰਨੀਆਂ ਹੋਣਗੀਆਂ। ਔਰ।
ਅਸਲ ਵਿੱਚ ਉਹ ਸਿੱਖ ਨਹੀਂ ਹੈ। ਉਸ ਨੇ ਕੁਝ ਚੰਦ ਰੁਪਈਆਂ ਦੀ ਲਾਲਚ ਵਿੱਚ ਪਹਿਲਾਂ ਵੀ ਧਰਮ ਪਰਿਵਰਤਨ ਕਰ ਚੁੱਕਿਆ ਆ।
ਧਰਮ ਪਰਿਵਰਤਨ ਕਰ ਚੁੱਕਿਆ ਪਹਿਲਾਂ?
ਬਿਲਕੁਲ ਧਰਮ ਪਰਿਵਰਤਨ ਕਰ ਚੁੱਕਾ ਆ। ਔਰ ਦੁਬਾਰਾ ਜਦੋਂ ਇਹ ਕੋਈ ਉਹਨੂੰ ਨੌਕਰੀ ਨਹੀਂ ਮਿਲਦੀ ਸੀਗੀ, ਕਿਸੇ ਸਿੱਖ ਸੰਸਥਾ ਵਿੱਚ ਨੌਕਰੀ ਲੈਣ ਵਾਸਤੇ ਉਹਨੇ ਆਪਣਾ ਦਾੜਾ ਰੱਖਿਆ ਤੇ ਡੋਰੀ ਵਾਲੀ ਛੋਟੀ ਕਿਰਪਾਨ ਪਾ ਲਈ, ਜਿਹੜੀ ਕਿ ਸਿੱਖੀ ਵਿੱਚ ਪ੍ਰਮਾਣਿਤ ਨਹੀਂ ਹੈਗੀ।
ਹੂੰ ਹੂੰ
ਤੇ ਮਿੰਟਗੁਮਰੀ ਗੁਰੂ ਨਾਨਕ ਪਬਲਿਕ ਸਕੂਲ ਹੈ ਐਮਜੀਐਨ ਦੇ ਵਿੱਚ, ਉਹ ਬੱਸ ਚਲਾਉਂਦਾ ਆ ਤੇ ਅਸੀਂ ਕਹਿੰਦੇ ਆ ਉਹ ਸਿੱਖ ਨਹੀਂ ਹੈ।
ਹੂੰ ਹੂੰ
ਅਸੀਂ ਕਹਿ ਸਕਦੇ ਹਾਂ ਸਿੱਖੀ ਦੇ ਭੇਸ ਦੇ ਵਿੱਚ ਇੱਕ ਦਰਿੰਦਾ।
ਸਿੱਖੀ ਦੇ ਭੇਸ਼ ਵਿੱਚ ਜੀ ਉਹਨੇ ਪਹਿਲਾਂ ਹੀ ਭੇਸ਼ ਧਾਰਨ ਕੀਤਾ ਹੋਇਆ ਸੀਗਾ, ਦਰਿੰਦਾ ਬਣ ਕੇ ਸਮਾਜ ਵਿੱਚ ਘੁੰਮ ਰਿਹਾ ਸੀਗਾ। ਬੱਚਿਆਂ ਨੂੰ, ਚਾਲੀ ਪੰਜਾਹ ਬੱਚਿਆਂ ਨੂੰ ਰੋਜ਼ ਘਰ ਛੱਡਦਾ ਸੀ, ਘਰੋਂ ਸਕੂਲ ਛੱਡਦਾ ਸੀ। ਕੀ ਉਹਦੀ ਮਾਨਸਿਕਤਾ ਹੋਏਗੀ ਜਿਹੜਾ ਉਹਨੇ ਕੰਮ ਕੀਤਾ?
ਮਤਲਬ ਤੁਹਾਡੇ ਕਹਿਣ ਤੁਹਾਡੇ ਕਹਿਣ ਤੋਂ ਭਾਵ ਹੈ, ਤੁਸੀਂ ਕਹਿ ਰਹੇ ਹੋ ਵੀ ਉਹਨੇ ਅੰਮ੍ਰਿਤਪਾਨ ਨਹੀਂ ਕੀਤਾ ਹੋਇਆ ਸੀ, ਉਹ ਸਿਰਫ ਦਿਖਾਵਾ ਬਣਾਇਆ।
ਨਹੀਂ, ਅੰਮ੍ਰਿਤਪਾਨ ਨਹੀਂ ਕੀਤਾ ਸੀ ਉਹਨੇ, ਉਹ ਸਿਰਫ ਦਿਖਾਵਾ ਬਣਾਇਆ ਹੋਇਆ ਸੀ। ਕੀ ਪਤਾ ਕਿਸ ਤਰੀਕੇ ਨਾਲ ਉਹਨੂੰ ਸਿੱਖ ਬਣਾ ਕੇ ਕੰਮ ਕਰਵਾਇਆ ਗਿਆ ਸਿੱਖੀ ਨੂੰ ਬਦਨਾਮ ਕਰਨ ਵਾਸਤੇ। ਤੁਸੀਂ ਦੇਖਿਆ ਹੋਣਾ ਦੋ ਹਜ਼ਾਰ ਅਠਾਰਾਂ ਦੇ ਵਿੱਚ ਕਠੂਆ ਦੇ ਵਿੱਚ ਛੇ ਬ੍ਰਾਹਮਣਾਂ ਨੇ ਮੰਦਿਰ ਦੇ ਵਿੱਚ ਇੱਕ ਲੜਕੀ ਨੂੰ ਛੇ ਦਿਨ ਰੇਪ ਕੀਤਾ, ਫਿਰ ਉਹਦਾ ਕਤਲ ਕਰ ਦਿੱਤਾ, ਜਿਨ੍ਹਾਂ ਤੇ ਕਾਰਵਾਈ ਵੀ ਕੋਈ ਨਹੀਂ ਹੋਈ।
ਹੂੰ
ਤੁਸੀਂ ਉਹਨੂੰ ਬ੍ਰਾਹਮਣ ਕਹਿੰਦੇ ਹੋ? ਸਾਡੀ ਸਿੱਖੀ, ਸਾਡੀ ਗੁਰਬਾਣੀ ਇਹ ਕਹਿੰਦੀ, ਸੋ ਬ੍ਰਾਹਮਣ ਜੋ ਬ੍ਰਹਮ ਬਿੰਦੇ, ਜਿਹਦੇ ਚ ਬ੍ਰਹਮ ਵਸਿਆ, ਜਿਹਦੇ ਚ ਪਰਮਾਤਮਾ ਵਸਿਆ।
ਨਹੀਂ। ਹੂੰ ਹੂੰ
ਤੇ ਸਿੱਖੀ ਤਾਂ ਇੱਕ ਸਿੱਖੀ ਦਾ ਸਿਧਾਂਤ ਹੈ, ਜੋ ਸਿੱਖੀ ਦੇ ਅਸੂਲ ਨੇ, ਉਹ ਤਾਂ ਸਦਾ ਹੀ ਸ਼ਿਸ਼ ਆ, ਗੁਰੂ ਦੀ ਮਰਿਆਦਾ 'ਚ ਰਹਿਣ ਵਾਲਾ ਸਿੱਖ ਆ।
ਮਤਲਬ ਉਹਦੇ ਮਤਲਬ ਉਹਦੇ ਕਰਮ ਵੱਲ ਧਿਆਨ ਦੇਣਾ ਚਾਹੀਦਾ, ਨਾ ਕਿ ਕਿਸੇ ਧਰਮ ਵਿਸ਼ੇਸ਼ ਜਾਂ ਜਾਤ ਪਾਤ ਵੱਲ।
ਨਾ ਇਹ ਸਿੱਖ ਆ ਤੇ ਨਾ ਉਹ ਬ੍ਰਾਹਮਣ ਨੇ। ਇਹਨਾਂ ਦਾ ਕੋਈ ਧਰਮ ਨਹੀਂ ਹੁੰਦਾ ਦਰਿੰਦਿਆਂ ਦਾ। ਹਾਂ, ਉਹਦੇ ਦੋਸ਼ ਨੂੰ ਧਿਆਨ ਦਿਓ। ਉਹਨੂੰ ਅਸੀਂ ਪੁਰਜੋਰ ਮੰਗ ਕਰਦੇ ਹਾਂ ਪ੍ਰਧਾਨ ਮੰਤਰੀ ਦੇ ਚਰਨਾਂ ਵਿੱਚ ਔਰ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਐਸਾ ਕਾਨੂੰਨ ਬਣਾਓ ਕਿ ਉਹਨੂੰ ਫਾਂਸੀ ਹੋਵੇ। ਤੁਹਾਨੂੰ ਪਤਾ ਹੈ ਇਦਾਂ ਦੇ ਕੇਸਾਂ ਵਿੱਚ ਇੱਕ ਦੋ ਬੰਦਿਆਂ ਨੂੰ ਅੱਜ ਤੱਕ ਫਾਂਸੀ ਹੋਈ ਹੈ, ਬਾਕੀਆਂ ਨੂੰ ਕਿਉਂ ਨਹੀਂ ਹੋਈ? ਜਦੋਂ ਇਦਾਂ ਦੇ ਕੇਸਾਂ ਦੇ ਵਿੱਚ ਪੋਸਕੋ ਦੇ ਵਿੱਚ ਛੋਟੀ ਉਮਰ ਨਾਲ ਬੱਚਿਆਂ ਨਾਲ ਜਿਹੜੇ ਬਲਾਤਕਾਰ ਕਰਕੇ ਕਤਲ ਕਰਦੇ ਆ, ਜਦੋਂ ਆਮ ਕਰਕੇ ਸਭ ਨੂੰ ਇਸ ਤਰ੍ਹਾਂ ਦੇ ਕੇਸਾਂ ਵਿੱਚ ਫਾਂਸੀ ਹੋਣ ਲੱਗ ਪਈ ਤੇ ਤਾਂ ਲੋਕ ਡਰਨਗੇ, ਜਿਵੇਂ ਅਰਬ ਕੰਟਰੀਆਂ ਦੇ ਵਿੱਚ ਕਾਨੂੰਨ ਆ।
ਇੱਕ ਵੀਰ ਜੀ, ਜਿੱਥੇ ਇੱਕ ਪਾਸੇ ਤਾਂ ਧਰਮ ਵਿਸ਼ੇਸ਼ ਦਾ ਬਾਰ-ਬਾਰ ਸਵਾਲ ਹੋ ਰਿਹਾ, ਦੂਜੇ ਪਾਸੇ ਉਸ ਕੌਮ ਦੇ ਜਥੇਦਾਰ ਸਰਵਉੱਚ ਜਿਹੜਾ ਤਖਤ ਹੈ, ਉਹ ਖੁਦ ਪਰਿਵਾਰ ਦੇ ਨਾਲ ਆ ਕੇ ਗੱਲ ਕਹਿ ਰਹੇ ਕਿ ਅਸੀਂ ਉਹਨਾਂ ਦੇ ਨਾਲ ਖੜੇ ਹਾਂ।
ਹਾਂਜੀ,
ਇਸ ਚੀਜ਼ ਨੂੰ ਪਰਿਵਾਰ ਕਿੱਦਾਂ ਦੇਖ ਰਿਹਾ?
ਦੇਖੋ, ਅਸੀਂ ਤਾਂ ਪਹਿਲਾਂ ਹੀ ਅੰਦਰ ਜੋ ਬਾਈਟ ਕੀਤੀ ਉਹਦੇ ਵਿੱਚ ਧੰਨਵਾਦ ਕੀਤਾ, ਸਾਨੂੰ ਬੜਾ ਹੌਸਲਾ ਮਿਲਿਆ। ਸਾਡੇ ਨਾਲ ਜਥੇਦਾਰ ਜੀ ਖੜੇ ਆ। ਇਹ ਕਹਿੰਦੇ ਜੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਬੱਚੀ ਨੂੰ ਫਾਂਸੀ ਨਹੀਂ ਹੁੰਦੀ, ਤਾਂ ਅਸੀਂ ਭਾਵੇਂ ਸੜਕਾਂ ਤੇ ਆਣਾ ਪਵੇ, ਹਰ ਵੇਲੇ ਬੱਚੀ ਦੇ ਨਾਲ, ਉਸ ਪਰਿਵਾਰ ਦੇ ਨਾਲ, ਸਾਡੇ ਪਰਿਵਾਰ ਨਾਲ ਖੜਨਗੇ ਜਥੇਦਾਰ ਜੀ।
ਬੇਨਤੀ ਹੈ ਪਰਿਵਾਰ ਵੱਲੋਂ ਜੀ, ਸਾਡੇ ਨਾਲ ਪ੍ਰਸ਼ਾਸਨ, ਸਰਕਾਰ ਜਿਹੜੀ ਆ ਸਾਨੂੰ ਟਾਲ ਮਟੋਲ ਸਾਡੇ ਨਾਲ ਕਰ ਰਹੀ ਹੈ, ਸਾਨੂੰ ਕੋਆਪਰੇਟ ਨਹੀਂ ਕਰ ਰਹੇ, ਗੱਲਾਂ ਨਾਲ ਕੋਆਪਰੇਟ ਕਰ ਰਹੇ ਆ ਜੀ।
ਕਰ ਰਹੀ।
ਸਾਡੀ ਹੱਥ ਜੋੜ ਕੇ ਬੇਨਤੀ ਆ, ਅਸੀਂ ਮਿੰਨਤਾਂ ਪਾ ਰਹੇ ਆ, ਸਾਰੇ ਜਿੰਨੇ ਲੋਕ ਆ ਰਹੇ, ਜਿੰਨੇ ਸਿਆਸੀ ਲੋਕ ਆ ਰਹੇ ਆ, ਸਭ ਲੋਕ ਇਹੀ ਕਹਿ ਰਹੇ ਆ ਕਿ ਤੁਸੀਂ ਆਹ ਕੰਮ ਕਰੋ। ਉਹ ਕਹਿ ਰਹੇ ਜੀ ਅਸੀਂ ਕਰ ਰਹੇ ਆ, ਬਟ ਕੁਝ ਕਰ ਨਹੀਂ ਰਹੇ, ਕੁਝ ਨਹੀਂ ਕੀਤਾ ਉਹਨਾਂ ਨੇ ਜੀ ਅਜੇ ਤੱਕ।
ਹੂੰ ਕੱਲ ਕੱਲ ਤਾਂ ਭਗਵੰਤ ਮਾਨ ਪੰਜਾਬ ਦੇ ਸੀਐਮ ਹੈ, ਉਹ ਵੀ ਸਟੇਜ ਤੋਂ ਤੁਹਾਡੇ ਕੇਸ ਬਾਰੇ ਬੋਲਦੇ ਆ, ਬੱਚੀ ਨਾਲ ਜੋ ਧੱਕਾ ਹੋਇਆ ਉਸ ਦੇ ਬਾਰੇ ਬੋਲਦੇ ਆ, ਜੋ ਧੀ ਨਾਲ ਧੱਕਾ ਹੋਇਆ ਉਸ ਦੇ ਬਾਰੇ ਬੋਲਦੇ ਆ, ਤਾਂ ਤੁਸੀਂ ਕਹਿ ਰਹੇ ਹੋ ਪ੍ਰਸ਼ਾਸਨ ਹਜੇ ਵੀ ਟਾਲ ਮਟੋਲ ਕਰ ਰਿਹਾ।
ਸਰ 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 ਦੇਖੋ, ਜਿਹੜਾ ਮੰਗਤ ਰਾਮ ਜਿਹੜਾ ਕਸੂਰਵਾਰ ਹੈ, ਸੌ ਪਰਸੈਂਟ ਕਸੂਰਵਾਰ ਹੈ, ਸਭ ਨੂੰ ਪਤਾ ਸਰ। ਸਾਰੇ ਵਾਰ-ਵਾਰ ਉਹਨਾਂ ਨੂੰ ਕਹਿ ਰਹੇ ਵੀ ਇਸ ਮੰਗਤ ਰਾਮ ਦੀ ਕਾਰਵਾਈ ਕਰੋ, ਉਹਨੂੰ ਉਹਨੂੰ ਲੈ ਹੀ ਨਹੀਂ ਰਹੇ ਸਰ ਕਿਸੇ ਪਾਸੇ ਜੀ।
ਉਹਦਾ ਸਾਥੀ ਵੀ ਨਾਲ ਜਿਹੜਾ ਅੰਦਰ ਗਿਆ।
ਉਸ ਬੰਦੇ ਤੇ ਕੋਈ ਕਾਰਵਾਈ ਨਹੀਂ ਕਰ ਰਹੇ, ਨਾਲ ਜਿਹੜੀ ਉਹਦੀ ਟੀਮ ਸੀ ਉਹ ਤੇ ਕੋਈ ਕਾਰਵਾਈ ਨਹੀਂ ਕਰ ਰਹੇ।
ਨੂੰ ਬਚਾਉਣ ਦੀ ਕੋਸ਼ਿਸ਼।
ਤੁਹਾਨੂੰ ਕੀ ਲੱਗਦਾ ਕਿ ਡਿਸਮਿਸ ਹੋਣੇ ਚਾਹੀਦੇ?
ਸਰ ਡਿਸਮਿਸ ਹੋਣਾ ਚਾਹੀਦਾ, ਐਫ ਆਈ ਆਰ ਹੋਣੀ ਚਾਹੀਦੀ ਉਹਨਾਂ ਤੇ ਸਰ।
ਨਹੀਂ, ਮੰਗਤ ਰਾਮ ਜਿਹੜਾ ਉਸ ਸਮੇਂ ਪੁਲਿਸ ਕਰਮੀ ਆਇਆ ਸੀ ਉਸ ਦੀ ਗੱਲ ਕਰ ਰਹੇ ਹੋ?
ਜੀ ਜੀ ਉਸ ਦੀ ਗੱਲ ਕਰ ਰਹੇ ਸਰ।
ਤੇ ਉਹਨੇ
ਬਲਵਿੰਦਰ ਜੀ, ਇੱਕ ਆਰੋਪ ਇਹ ਵੀ ਲੱਗਾ ਸੀਗਾ, ਰਾਤ ਨੂੰ ਤੁਹਾਨੂੰ ਕਿਸੇ ਨੇ ਅਹ, ਅਫਸਰਾਂ ਨੇ ਇਹ ਵੀ ਕਿਹਾ ਸੀਗਾ ਕਿ ਮੰਗਤ ਰਾਮ ਦਾ ਨਾਮ ਨਾ ਪਾਓ। ਉਹ ਅਫਸਰ ਕੌਣ ਨੇ, ਉਹ ਕਿਹਨਾਂ ਨੇ ਗੱਲ ਕਹੀ ਸੀ, ਉਹ ਦੱਸ ਦਿਓ।
ਇਹ ਗੱਲ ਹੋਈ ਹੈ?
ਸਰ ਉਹ ਅਫਸਰ ਤੁਹਾਨੂੰ ਦੱਸਿਆ ਕਿ ਇੱਕ ਇੱਕ ਡੀਐਸਪੀ ਸੀ, ਚਲੋ ਉਹਨਾਂ ਨੇ ਨਹੀਂ ਐਸੇ, ਇੱਕ ਐਸਐਚਓ ਸੀ ਜੀ, ਪਰ ਉਹ ਕਹਿ ਰਹੇ ਸੀ, ਮਤਲਬ ਸਾਨੂੰ ਕਹਿ ਰਹੇ ਸੀ ਤੁਸੀਂ ਇਹਨਾਂ ਨੂੰ ਨਾ ਪਾਓ ਜੀ, ਤੁਹਾਡਾ ਕੇਸ ਖਰਾਬ ਹੋ ਜਾਏਗਾ, ਪਰ ਉਹ ਸੌ ਪਰਸੈਂਟ ਕਸੂਰਵਾਰ ਹੈ ਸਰ।
ਕਿੰਨੀ ਵਾਰੀ ਐਫ ਆਈ ਆਰ ਤੁਸੀਂ ਰੁਕਵਾਈ ਹੈ ਇਹਨਾਂ ਬਿਆਨਾਂ ਨੂੰ ਲੈ ਕੇ ਕਿ ਬਿਆਨ ਸਾਡੇ ਚੇਂਜ ਕਰੋ?
ਸਰ ਤਿੰਨ ਚਾਰ ਵਾਰ ਸਰ ਸਾਡੀ ਸਾਨੂੰ ਉਹਨੂੰ ਕਰਨਾ ਪਿਆ, ਚੇਂਜ ਕਰਨਾ ਪਿਆ। ਉਹਨਾਂ ਨੂੰ ਕਹਿੰਦੇ ਨੇ ਵਾਰ-ਵਾਰ ਵੀ ਇਸ ਨੂੰ ਕਰੋ, ਪਰ ਇਹ ਹੈ ਵੀ ਜੋ ਸੱਚਾਈ ਸੀ ਸਾਡੀ ਉਹ ਮਤਲਬ ਨਹੀਂ ਲਿਖ ਰਹੇ ਸੀ, ਸੱਚਾਈ ਅਸੀਂ ਲਿਖਵਾਈ ਹੈ ਜੀ।
ਔਰ ਕਿੰਨੀ ਦੇਰ ਤੱਕ ਤੁਸੀਂ ਇਸ ਚੀਜ਼ ਨੂੰ ਇੰਤਜ਼ਾਰ ਕਰੋਗੇ ਕਿ ਪੁਲਿਸ ਕਾਰਵਾਈ ਕਰੇ?
ਅਸੀਂ ਅਸੀਂ ਅੱਜ ਦਾ ਸਰ ਅੱਜ ਲਾਸਟ ਹੀ ਹੈ ਸਰ, ਅਸੀਂ ਅੰਤਿਮ ਅਰਦਾਸ ਤੋਂ ਬਾਅਦ ਅਸੀਂ ਕੋਈ ਅਗਲਾ ਪਲਾਨ ਜਿਹੜਾ ਹੈਗਾ ਜੋ
ਪਰ ਜਿੱਦਾਂ ਅੱਜ ਸਿੰਘ ਸਾਹਿਬ ਵੀ ਤੁਹਾਡੇ ਨਾਲ ਖੜੇ ਨੇ, ਪਰਿਵਾਰ ਦੇ ਨਾਲ, ਤੁਸੀਂ ਸਿਆਸੀ ਲੀਡਰਾਂ ਦਾ ਵੀ ਜ਼ਿਕਰ ਕੀਤਾ, ਲੱਗਦਾ ਕਿ ਉਹਦੇ ਨਾਲ ਪ੍ਰਸ਼ਾਸਨ ਤੇ ਸਰਕਾਰ ਤੇ ਕੋਈ ਦਬਾਅ ਜਿਹੜਾ ਬਣੂ?
ਜੀ। ਸਰ ਦੇਖੋ, ਉਸ ਦਿਨ ਦਾ ਸਾਰੇ ਉਹਨਾਂ ਨੂੰ ਡੀਜੀਪੀ ਸਾਹਿਬ ਨੂੰ, ਸੀਪੀ ਮੈਮ ਨੂੰ ਫੋਨ ਕਰ ਰਹੇ ਹੈ, ਬਟ ਸਾਨੂੰ ਸਾਨੂੰ ਕੁਝ ਮਿਲਿਆ ਹੀ ਨਹੀਂ ਜੀ ਅਜੇ ਤੱਕ।
ਤੁਸੀਂ ਸੱਚਾਈ ਕੀ ਹੈ, ਤੁਸੀਂ ਕੀ ਸੱਚਾਈ ਜਿਹੜੀ ਆ ਉਹ ਉਜਾਗਰ ਲੋਕਾਂ ਤੱਕ ਕਰਨੀ ਚਾਹੁੰਦੇ ਹੋ? ਤੁਸੀਂ ਅੱਜ ਮੀਡੀਆ ਦੇ ਰਾਹੀਂ ਦੱਸ ਸਕਦੇ ਹੋ, ਤੁਹਾਡੀ ਕੋਈ ਵੀ ਗੱਲ ਜਿਹੜੀ ਆ ਉਹ ਨਹੀਂ ਕੱਟੀ ਜਾਵੇਗੀ। ਦੱਸੋ ਤੁਸੀਂ ਕੀ ਸੱਚਾਈ ਜਿਹੜੀ ਆ ਉਹ ਲੋਕਾਂ ਤੱਕ ਪਹੁੰਚਾਣੀ ਚਾਹੁੰਦੇ?
ਸਰ, ਸੱਚਾਈ ਸਾਡੀ ਹੈ ਕਿ ਸਾਡਾ ਬੱਚੇ ਨਾਲ ਬਹੁਤ ਜ਼ਿਆਦਾ ਜ਼ਿਆਦਤੀ ਹੋਈ ਹੈ ਤੇ ਉਹਦੇ ਵਿੱਚ ਇਹ ਹੈ ਜਿਹੜੇ ਕਸੂਰਵਾਰ ਹੈਗੇ, ਦੋਸ਼ੀ ਹੈਗੇ, ਉਹਨਾਂ ਤੇ ਕਾਰਵਾਈ ਮਤਲਬ ਇਮੀਡੀਏਟ ਹੋਣੀ ਚਾਹੀਦੀ। ਸਾਡੀ ਇੰਨੀ ਦੇਰ ਹੋ ਗਈ, ਕਿਉਂ ਨਹੀਂ ਹੋਈ? ਅਸੀਂ ਤਾਂ ਇਹ ਗੱਲ ਕਹਿ ਰਹੇ ਹਾਂ। ਸਾਨੂੰ ਜੇਕਰ ਅਸੀਂ ਕੋਈ ਪਹਿਲਾਂ ਗੱਲ ਕਰਦੇ, ਸਾਨੂੰ ਕਹਿਣੇ ਇਹ ਸਿਆਸੀ ਲੋਕਾਂ ਦੇ ਮਗਰ ਲੱਗ ਕੇ ਗੱਲ ਕਰ ਰਹੇ ਆ। ਬਟ ਹੁਣ ਅੱਜ ਦਾ ਦਿਨ ਸਾਡਾ ਸਾਡਾ ਮਤਲਬ ਐਂਡ ਹੋ ਗਿਆ ਦਿਨ ਜੀ। ਅੱਜ ਦਾ ਦਿਨ ਅਸੀਂ ਜਿਹੜਾ ਸਾਨੂੰ ਅਜੇ ਵੀ ਅਸੀਂ ਟਾਈਮ ਦੇ ਰਹੇ ਹਾਂ ਦੁਪਹਿਰ ਤੱਕ, ਸ਼ਾਮ ਤੱਕ ਦਾ, ਸਾਡੀ ਕਾਰਵਾਈ ਕਰ ਕੋਈ ਕਰ ਦੇਣ, ਨਹੀਂ ਤਾਂ ਫਿਰ ਅਸੀਂ ਆਪਣਾ ਜਿਹੜਾ ਸਾਂਝਾ ਸਾਡਾ ਪਰਿਵਾਰ ਦਾ ਪਲਾਨ ਹੋਏਗਾ ਜੀ।
ਦੇਖੋ ਦੂਜੀ।